ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਜੋ ਮੇਰੇ ਪਿੱਛੇ ਬਹੁਤ ਸਾਰੇ ਸਟੈਂਡੀਆਂ ਲੱਗੀਆਂ ਨੇ ਔਰ ਇੱਥੇ ਬਠਿੰਡਾ ਦੇ ਵਿੱਚ ਅਸੀਂ ਆਏ ਹਾਂ ਔਰ ਇੱਥੇ ਸੈਕੰਡ ਸਿਨੇ ਲਵਰ ਇੰਟਰਨੈਸ਼ਨਲ ਫੈਸਟੀਵਲ ਜਿਹੜਾ ਹੈਗਾ ਹੋ ਰਿਹਾ, ਜੋ ਕਿ ਭੰਗੂ ਜੀ ਔਰ ਦੇਵੀ ਸ਼ਰਮਾ ਜੀ ਉਹਨਾਂ ਵੱਲੋਂ ਜਿਹੜਾ ਹੈਗਾ, ਉਹਨਾਂ ਦੀ ਪੂਰੀ ਟੀਮ ਵੱਲੋਂ ਜਿਹੜਾ ਹੈਗਾ ਉਹ ਹੋ ਰਿਹਾ। ਔਰ ਅਸੀਂ ਜਿਹੜਾ ਇਹ ਫੈਸਟੀਵਲ ਹੋ ਰਿਹਾ, ਇਹਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਹੈਗੀਆਂ ਉਹ ਦਿਖਾਈਆਂ ਗਈਆਂ ਸੀ, ਜਿਹਦੇ ਨਾਲ ਕਿ ਇਸ ਤਰ੍ਹਾਂ ਦੇ ਫੈਸਟੀਵਲ ਦੇ ਨਾਲ ਜਿਹੜਾ ਹੈਗਾ ਖਾਸ ਕਰਕੇ ਜਿਹੜੇ ਨਿਰਮਾਤਾ ਜਾਂ ਨਿਰਦੇਸ਼ਕ ਨੇ ਜਾਂ ਅਦਾਕਾਰ ਨੇ, ਉਹਨਾਂ ਦਾ ਹੌਸਲਾ ਹੋਰ ਵੀ ਵੱਧਦਾ। ਤੇ ਆਓ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਇਸ ਮੇਲੇ ਦੀਆਂ ਕੁਝ ਝਲਕੀਆਂ।
ਦੇਖੋ ਜੀ, ਇਹ ਪਿਛਲੀ ਵਾਰੀ ਵੀ ਭੰਗੂ ਸਾਹਿਬ ਨੇ, ਜਗਤਾਰ ਸਿੰਘ ਭੰਗੂ ਜੀ ਨੇ ਔਰ ਦੇਵੀ ਸ਼ਰਮਾ ਜੀ ਨੇ ਰਲ ਕੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਹੈ। ਪਿਛਲੀ ਵਾਰੀ ਬੜਾ ਹਿੱਟ ਸੀ, ਐਤਕੀ ਬਹੁਤ ਹਿੱਟ ਹੈ। ਔਰ ਅਸੀਂ ਇੱਥੇ ਸਾਰੇ ਆਰਟਿਸਟ ਇਕੱਠੇ ਹੁੰਦੇ ਆ, ਲਖਵਿੰਦਰ ਸਾਡੇ ਨਾਲ ਹੈ ਔਰ ਹੋਰ ਵੀ ਸਾਰੇ ਆਏ, ਪਲਵਿੰਦਰ ਧਾਮੀ, ਬੜੇ ਸਾਰੇ ਅੰਦਰ ਆਰਟਿਸਟ ਨੇ। ਇਸ ਟਾਈਮ ਚੱਲ ਰਿਹਾ ਪ੍ਰੋਗਰਾਮ।
ਉੱਥੋਂ ਕਰੀਬ 40-42 ਫਿਲਮਾਂ ਐਜ਼ ਹੀਰੋ ਕਰਨ ਤੋਂ ਬਾਅਦ 90।
ਮੈਂ ਸਭ ਤੋਂ ਪਹਿਲੇ ਤੇ ਇਹਨਾਂ ਦਾ, ਦੇਵੀ ਸਾਹਿਬ ਦਾ, ਡਾਇਰੈਕਟਰ ਸਾਹਿਬ ਦਾ, ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇੰਨੇ ਸਾਲ ਦੇ ਬਾਅਦ ਮੈਨੂੰ ਸਟੇਜ ਤੇ ਬੁਲਾ ਕੇ ਆਨਰ ਕੀਤਾ ਗਿਆ ਹੈ। ਹਾਲਾਂਕਿ ਅਸੀਂ ਲੋਕ ਸ਼ੂਟਿੰਗ ਕਰਕੇ ਘਰ ਹੀ ਚਲੇ ਜਾਂਦੇ ਹੁੰਦੇ ਹਾਂ। ਅੱਜ ਬੜਾ ਅੱਛਾ ਲੱਗਾ ਬਠਿੰਡੇ ਆ ਕੇ, ਸਿਟੀ ਆਫ
ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਆਪਣੇ ਤੋਂ ਸੀਨੀਅਰ ਆਰਟਿਸਟ ਇੱਥੇ ਅੱਜ ਬਿਰਾਜਮਾਨ ਨੇ, ਜਿਸ ਤਰ੍ਹਾਂ ਕਿ ਮੇਰੇ ਵੱਡੇ ਬਾਈ।
ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਮੇਰੇ ਵਿੱਚ ਲਾਈ ਹੂ। ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਹਤੇ ਜਿਸਨੇ ਬੂਟੀ ਲਾਈ ਹੂ ਪੀਰ ਮੇਰੇ ਆਹੋ ਜੁਗਣੀ ਜੀ, ਹੇ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ, ਹੇ ਵੇ ਮੇਰੇ ਪੀਰ ਦੀ ਜੁਗਣੀ ਜੀ, ਹੇ ਵੇ ਮੌਲਾ ਅਲੀ ਵਾਲੀ ਜੁਗਣੀ ਜੀ।
ਸਤਿ ਸ਼੍ਰੀ ਅਕਾਲ। Thank you. <laughs> My name is Nick Mwisa Kasongo. My name is Nick Mwisa Kasongo. I'm an actress, scriptwriter, and fashion model. I'm coming all the way from Africa, Zambia, and so excited to attend Cine Lovers second edition film festival, international film festival, sorry. <laughs> So I just want to say thank you so much to Mr. Jagtar Singh and Mr. Dev Sharma for giving Africa an opportunity to also participate. We are so grateful. Thank you so
ਚਾਲ ਚੱਕਰ ਹਾਂ, ਸ਼ਾਬਾਸ਼। ਖੋਲ ਕੇ, ਖੋਲ ਕੇ, ਖੋਲ ਕੇ, ਖੋਲ ਕੇ, ਖੋਲ ਕੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇਹ ਜੰਗਾਂ ਯੁੱਧਾਂ ਦੇ ਵਿੱਚ ਤੀਰ ਰੋਕਣੇ ਦੇ ਕੰਮ ਆਉਂਦਾ ਇਹ ਜਾਲ ਚੱਕਰ ਹੈ ਭਾਈ ਮਨਪ੍ਰੀਤ ਸਿੰਘ ਜੀ। ਖਿੱਚ, ਖਿੱਚ ਕੇ, ਸ਼ਾਬਾਸ਼, ਸ਼ਾਬਾਸ਼। ਇਹ।
ਧਰਮਵੀਰ ਸਿੰਘ ਜੀ, ਸ਼ਾਬਾਸ਼, ਕਾਬਲ ਕਿਰਪਾਨਾਂ ਦਾ ਪੈਂਤਰਾ। ਸ਼ਾਬਾਸ਼, ਸ਼ਾਬਾਸ਼। ਇਹ ਨਾਨ ਮੈਡੀਕਲ ਦਾ ਵਿਦਿਆਰਥੀ ਭਾਈ ਧਰਮਵੀਰ ਸਿੰਘ ਜੀ।
ਲੱਗਿਆ ਮੈਨੂੰ, ਮਤਲਬ ਉਹ ਸਮਾਂ ਜਦੋਂ ਅਸੀਂ ਛੋਟੀਆਂ ਛੋਟੀਆਂ ਟੈਲੀਫਿਲਮਾਂ ਕਰਦੇ ਹੁੰਦੇ ਸੀਗੇ, ਤਾਂ ਮਤਲਬ ਕੋਈ ਸਕੋਪ ਨਹੀਂ ਸੀਗਾ। ਹੁਣ ਤਾਂ ਬਹੁਤ ਵੱਡਾ ਸਕੋਪ ਹੈ। ਹੁਣ ਜਿਵੇਂ ਇੱਥੇ ਫੈਸਟੀਵਲ ਕਰਵਾਇਆ ਇਹ ਆਪਣੇ ਜਗਤਾਰ ਜੀ ਨੇ, ਦੇਵੀ ਸ਼ਰਮਾ ਜੀ ਨੇ, ਔਰ ਇਹ ਫੈਸਟੀਵਲ ਮੇਰੇ ਖਿਆਲ ਦੇ ਵਿੱਚ ਹੋਣਾ ਚਾਹੀਦਾ, ਹਰ ਸਾਲ ਹੋਣਾ ਚਾਹੀਦਾ, ਕਿਉਂਕਿ ਇੱਕ ਤਾਂ ਸਾਨੂੰ ਨਵੇਂ ਕਲਾਕਾਰਾਂ ਨੂੰ ਅੱਗੇ ਲਿਆਉਣ ਦਾ ਮੌਕਾ ਮਿਲਦਾ। ਨਵੇਂ ਕਲਾਕਾਰ ਛੋਟੀਆਂ ਫਿਲਮਾਂ ਦੇ ਵਿੱਚ ਆਉਂਦੇ ਆ, ਸ਼ਾਰਟ ਫਿਲਮਾਂ ਦੇ ਵਿੱਚ ਆਉਂਦੇ ਆ, ਤਾਂ ਉਹ ਸ਼ਾਰਟ ਫਿਲਮਾਂ ਜਦੋਂ ਮਤਲਬ ਇੱਥੇ ਸ਼ੂਟ ਹੁੰਦੀਆਂ, ਉਹਨਾਂ ਦੇ ਡਾਇਰੈਕਟਰ ਇੱਥੇ ਪਹੁੰਚਦੇ ਆ। ਦੇਖੋ, ਕੁਝ ਕਲਾਕਾਰ ਮੈਨੂੰ ਮਿਲੇ, ਕਹਿੰਦੇ ਜੀ ਅੱਗੇ ਦੱਸੋ ਕਿਵੇਂ ਅੱਗੇ ਵਧਣਾ। ਤਾਂ ਇਹ ਬਹੁਤ ਵਧੀਆ ਮਾਧਿਅਮ ਹੈ ਔਰ ਮੇਰੇ ਖਿਆਲ ਦੇ ਵਿੱਚ ਇਹ ਫੈਸਟੀਵਲ ਹੋਊਗਾ ਤਾਂ ਨਵੇਂ ਬੱਚੇ ਆਉਣਗੇ, ਸਿੱਖਣ ਵਾਲੇ ਲੋਕ ਆਉਣਗੇ ਔਰ ਚੰਗੇ ਡਾਇਰੈਕਟਰ ਜਿਹੜੇ ਹੈਗੇ ਆ ਉਹ ਇੱਥੋਂ ਨਿਕਲ ਕੇ, ਮਤਲਬ ਜਿਵੇਂ ਫੈਸਟੀਵਲ ਦੇ ਵਿੱਚ ਆਏ, ਇੱਥੇ ਇਹਨਾਂ ਨੇ ਫਿਲਮ ਫੈਸਟੀਵਲ ਕੀਤਾ, ਉਹਦੇ ਵਿੱਚ ਆਏ, ਤਾਂ ਉਹ ਬੱਚੇ ਜਿਹੜੇ ਆ ਇੱਥੋਂ ਨਿਕਲ ਕੇ ਅੱਗੇ ਵੱਡੀਆਂ ਫਿਲਮਾਂ ਜਾਣਗੇ, ਇੱਥੋਂ ਜਿਹੜੇ ਛੋਟੇ ਡਾਇਰੈਕਟਰ ਹੈਗੇ ਵੱਡੀਆਂ ਫਿਲਮਾਂ ਜਾਣਗੇ ਔਰ ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਮਿਲੂਗੀ, ਉਹਨਾਂ ਨੂੰ ਹੌਸਲਾ ਹੋਊਗਾ ਕਿ ਯਾਰ ਵਾਕਈ ਅਸੀਂ ਕੁਝ ਕਰ ਸਕਦੇ।
ਪਿੰਡ ਦੇ ਲੋਕਾਂ ਦਾ ਨਾ ਡਿਸਪੈਂਸਰੀ 'ਚ ਵਿਸ਼ਵਾਸ ਬਣਾਉਣ ਦੇ।
ਬਹੁਤ ਵਧੀਆ ਲੱਗਿਆ ਜੀ। ਦੇਵੀ ਸ਼ਰਮਾ ਜੀ ਨੇ ਤੇ ਖੁਸ਼ਬੂ ਸ਼ਰਮਾ ਜੀ ਤੇ ਕੀ ਨਾਂ, ਭੰਗੂ ਭਾਜੀ ਹੋਣੀ, ਇਹਨਾਂ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਤੇ ਬਹੁਤ ਵਧੀਆ ਲੱਗਿਆ। ਸਾਨੂੰ ਵੀ ਮਾਣ ਸਨਮਾਨ ਦਿੱਤਾ ਤੇ ਮੈਨੂੰ ਲੱਗਦਾ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ। ਇਹਨਾਂ ਨੇ ਪਿਛਲੀ ਵਾਰ ਵੀ ਕਰਾਇਆ ਸੀ ਤੇ ਮੈਂ ਉਦੋਂ ਨਹੀਂ ਪਹੁੰਚ ਸਕੀ ਸੀਗੀ ਕਿਸੇ ਕਾਰਨਾਂ ਕਰਕੇ। ਤੇ ਬਹੁਤ ਵਧੀਆ ਹੈ, ਸਾਡੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਮਿਲਦਾ, ਉਹਨਾਂ ਨੂੰ ਚੰਗਾ ਲੱਗਦਾ ਇੱਕ ਜਦੋਂ ਉਹਨਾਂ ਨੂੰ ਵੀ ਕਿਤੇ ਥੋੜ੍ਹਾ ਜਿਹਾ ਕੰਮ ਕੀਤਾ ਜਾਵੇ ਤੇ ਮਾਣ ਸਨਮਾਨ ਮਿਲੇ ਤਾਂ ਉਹਨਾਂ ਨੂੰ ਚੰਗਾ ਲੱਗਦਾ ਹੈ। ਤੇ ਮੈਨੂੰ ਲੱਗਦਾ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਸਾਡੇ ਹਰ ਕਿਤੇ, ਕਿਉਂਕਿ ਸਾਡੇ ਚੰਡੀਗੜ੍ਹ ਮੋਹਾਲੀ 'ਚ ਤਾਂ ਮੋਸਟਲੀ ਹੁੰਦੇ ਰਹਿੰਦੇ ਨੇ। ਤੇ ਮੈਨੂੰ ਲੱਗਦਾ ਕਿ ਇਹ ਜਿਵੇਂ ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਅੰਮ੍ਰਿਤਸਰ, ਇੱਦਾਂ ਦੀ ਜਗ੍ਹਾ 'ਤੇ ਵੀ ਇਹ ਜ਼ਰੂਰ ਹੋਣੇ ਚਾਹੀਦੇ।
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਮਹਿਸੂਸ ਹੋ ਰਿਹਾ, ਕਿਉਂਕਿ ਇਹਨਾਂ ਨੇ, ਜਿੱਦਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕੀ ਥੀ ਕਿ ਇਹਨਾਂ ਨੇ ਪਹਿਲੇ ਫਸਟ ਸੀਜ਼ਨ 'ਚ ਵੀ ਮੈਨੂੰ ਬੁਲਾਇਆ ਸੀ ਔਰ ਮੇਰਾ ਸੀਰੀਅਲ 2 ਸਾਲ ਤੋਂ ਚੱਲ ਰਿਹਾ ਮਨ ਅਤੀ ਸੁੰਦਰ, daily soap Monday to Sunday, ਤੇ ਮੈਨੂੰ ਬਿਲਕੁਲ ਫੁਰਸਤ ਨਹੀਂ ਸੀ ਹੈਗੀ, ਉਦੋਂ ਮੈਂ ਆ ਨਹੀਂ ਸਕੀ। ਤੇ ਹੁਣ ਥੋੜ੍ਹੀ ਜਿਹੀ ਮੈਨੂੰ ਫੁਰਸਤ ਹੈਗੀ ਸੀ, ਉਹਦੇ ਵਿੱਚੋਂ ਮੈਂ ਛੁੱਟੀ ਲੈ ਕੇ ਰੱਖੀ ਹੋਈ ਸੀ, ਤੇ ਮੈਂ ਇਸ ਕਰਕੇ ਮੈਂ ਆਈ। ਉਹ ਇੱਕ ਫਿਲਮ ਵੀ ਹੈਗੀ, ਉਹ ਵੀ ਕਰਨੀ ਸੀ ਤੇ ਕਹਿੰਦੇ ਅਸੀਂ ਤੁਹਾਨੂੰ ਸਨਮਾਨ ਵੀ ਦੇਣਾ ਚਾਹੁੰਦੇ ਹਾਂ। ਇਸ ਕਰਕੇ ਮੈਂ ਇੱਥੇ ਆਉਣਾ ਪਸੰਦ ਕੀਤਾ ਔਰ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਦੇਵੀ ਜੀ ਨੇ ਦੇ ਨਾਲ ਮੈਂ ਬਹੁਤ ਜ਼ਿਆਦਾ ਫਿਲਮਾਂ ਕੀਤੀਆਂ ਹੋਈਆਂ, ਤੇ ਜੇ ਉਹ ਮੈਨੂੰ ਇਨਵਾਈਟ ਕਰਨ, ਜੇ ਮੇਰੇ ਕੋਲ ਟਾਈਮ ਹੋਏ ਤਾਂ ਮੈਂ ਜ਼ਰੂਰ।
ਦੇ ਹਾਜ਼ਰ ਹੋ ਜਾਂਦੇ ਨੇ ਤੇ ਮਾਨ ਸਨਮਾਨ।
ਮੈਂ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਸਿਨੇ ਲਵਰਸ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੀ ਪੂਰੀ ਟੀਮ ਨੂੰ, ਭੰਗੂ ਸਾਹਿਬ ਨੂੰ, ਦੇਵੀ ਸ਼ਰਮਾ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ। ਇੱਕ ਬਹੁਤ ਹੀ ਵਧੀਆ ਉਹਨਾਂ ਨੇ ਉਪਰਾਲਾ ਕੀਤਾ। ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਖੁਸ਼ੀ ਮਹਿਸੂਸ ਹੋਈ ਔਰ ਬਹੁਤ ਸਾਰੇ ਕਲਾਕਾਰਾਂ ਨੂੰ ਦੇਖਿਆ, ਸੁਣਿਆ ਤੇ ਉਮੀਦ ਹੈ ਕਿ ਇਹ ਫੈਸਟੀਵਲ ਇੱਦਾਂ ਹੀ ਹਰ ਸਾਲ ਹੁੰਦਾ ਰਹੇ ਤੇ ਵੱਧ ਤੋਂ ਵੱਧ ਲੋਕ ਨਾਲ ਜੁੜਦੇ ਰਹਿਣ, ਵੱਧ ਤੋਂ ਵੱਧ ਕਲਾਕਾਰ ਇਸ ਨਾਲ ਜੁੜਦੇ ਰਹਿਣ ਤੇ ਬਹੁਤ ਵਧੀਆ ਲੱਗਿਆ।
ਤੇ ਹੀ ਰਹੋ। ਇਹਨਾਂ ਦੇ ਨਾਲ ਹੀ ਲੱਖਾ ਲਖਵਿੰਦਰ ਜੀ, ਉਹ ਵੀ।
ਹੋ ਰਿਹਾ ਫੈਸਟੀਵਲ ਆਪਣਾ, ਸੋ ਇਹ ਵਧਾਈ ਦੇ ਪਾਤਰ ਨੇ ਸਰਦਾਰ ਜਗਤਾਰ ਸਿੰਘ ਜੀ ਭੰਗੂ, ਡਾਇਰੈਕਟਰ ਦੇਵੀ ਸ਼ਰਮਾ ਜੀ। ਇਹੋ ਜਿਹੇ ਮੇਲੇ ਪੰਜਾਬੀਆਂ ਦੀਆਂ ਸ਼ਾਨਾਂ ਹੁੰਦੀਆਂ ਨੇ। ਸੋ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ, ਸਾਰੀ ਟੀਮ ਨੂੰ। ਬਹੁਤ ਬਹੁਤ ਮਿਹਨਤ ਕੀਤੀ ਹੈ। ਸੋ ਸਾਰਿਆਂ ਨੂੰ ਜੋੜਿਆ, ਸਾਰਿਆਂ ਦੇ ਰੂਬਰੂ ਕੀਤਾ। ਸੋ ਸਾਰਿਆਂ ਨੂੰ ਹੀ ਬਹੁਤ ਬਹੁਤ।
ਜੀ, ਇਹ ਸਿਨੇ ਲਵਰਜ਼ ਇੰਟਰਨੈਸ਼ਨਲ ਫਿਲਮ ਫੈਸਟੀਵਲ ਜਿਹੜਾ ਬਠਿੰਡੇ ਦੇ ਬਲਵੰਤ ਗਾਰਗੀ ਆਡੀਟੋਰੀਅਮ 'ਚ ਹੋ ਰਿਹਾ, ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਹੈ। ਇਹਨਾਂ ਦਾ ਸੈਕਿੰਡ ਪ੍ਰੋਗਰਾਮ ਹੈ, ਪਹਿਲਾ ਵੀ ਪ੍ਰੋਗਰਾਮ ਇਹਨਾਂ ਦਾ ਮੈਂ ਅਟੈਂਡ ਕੀਤਾ। ਇੱਥੇ ਇੱਕ ਤਾਂ ਜਿਹੜੇ ਖਾਸ ਤੌਰ 'ਤੇ ਜਿਹੜੇ ਨਵੇਂ ਪ੍ਰੋਡਿਊਸਰਸ ਨੇ, ਨਵੇਂ ਡਾਇਰੈਕਟਰਸ ਨੇ, ਉਹਨਾਂ ਦੀਆਂ ਫਿਲਮਾਂ ਨੂੰ ਦਿਖਾਇਆ ਜਾਂਦਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਜਿਹੜੇ ਨਵੇਂ ਡਾਇਰੈਕਟਰ ਨੇ, ਨਵੇਂ ਐਕਟਰ ਨੇ, ਉਹਨਾਂ ਨੂੰ ਸਪੈਸ਼ਲੀ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ। ਅਤੇ ਸਭ ਨਾਲੋਂ ਵੱਡੀ ਇੰਪੋਰਟੈਂਟ ਗੱਲ ਹੈ ਕਿ ਬਠਿੰਡੇ ਵਰਗੇ ਸ਼ਹਿਰ 'ਚ ਇੱਦਾਂ ਦੇ ਪ੍ਰੋਗਰਾਮ ਹੋਣੇ ਆਪਣੇ ਆਪ 'ਚ ਹੀ ਇਹ ਬਹੁਤ ਵੱਡਾ ਉਪਰਾਲਾ ਹੈ।
ਵੇਖੋ, ਮੈਂ ਇੱਥੇ ਸਿਰਫ ਇਕੱਲੀ ਡਿਸਪੈਂਸਰੀ ਚਲਾਉਣ ਨਹੀਂ ਆਇਆ, ਸਗੋਂ ਸਾਰੇ ਪਿੰਡ ਦਾ ਖਿਆਲ ਰੱਖਣ ਆਇਆ। ਤੁਹਾਨੂੰ ਚੱਲ ਕੇ ਮੇਰੇ ਕੋਲ ਡਿਸਪੈਂਸਰੀ ਆਉਣ ਦੀ ਲੋੜ ਨਹੀਂ, ਮੈਨੂੰ ਬਸ ਸੁਨੇਹਾ ਭੇਜ ਦਿਓ, ਮੈਂ ਖੁਦ ਚੱਲ ਕੇ ਤੁਹਾਡੇ ਤੱਕ ਪਹੁੰਚ ਜੂੰਗਾ। ਇਹ ਮੇਰਾ ਵਾਅਦਾ ਹੈ।
ਔਰ ਭਾਜੀ, ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਭੰਗੂ ਸਾਹਿਬ ਹੋਣਾਂ ਨੇ, ਦੇਵੀ ਸ਼ਰਮਾ ਜੀ ਹੋਣਾਂ ਨੇ, ਇਹਨਾਂ ਦੀ ਸਾਰੀ ਟੀਮ ਨੇ। ਸਾਰੇ ਪ੍ਰਬੰਧਕ ਬਹੁਤ ਹੀ ਵਧੀਆ ਤੇ ਅਗਾਂਹ ਵਧੂ ਸੋਚ ਵਾਲੇ ਨੇ। ਤੇ ਗੱਲ ਇਹ ਹੈਗੀ ਹੈ ਕਿ ਸਿਨੇਮਾ ਲਵਰ ਨੇ ਔਰ ਉਹ ਕਹਿੰਦੇ ਨੇ ਕਿ गुलाबों की तरह दिल अपना शबनम में भिगोते हैं, मोहब्बत करने वाले खूबसूरत लोग होते हैं। ਕਿਉਂਕਿ ਸਿਨੇਮਾ ਲਵਰਸ ਨੇ, ਸਿਨੇਮਾ ਨੂੰ ਮੁਹੱਬਤ ਕਰਦੇ ਨੇ ਤੇ ਇਹਨਾਂ ਦੇ ਚਿਹਰਿਆਂ ਤੋਂ ਹੀ ਦਿਸ ਰਿਹਾ ਕਿ ਇਹਨਾਂ ਨੂੰ ਕਿੰਨੀ ਖੁਸ਼ੀ ਹੋ ਰਹੀ ਹੈ। ਤੇ ਗੱਲ ਇਹ ਹੈਗੀ ਹੈ ਕਿ ਜਿਹੜਾ ਨਵਾਂ ਟੈਲੈਂਟ ਹੈ, ਭਾਵੇਂ ਉਹ ਐਕਟਰਸ ਨੇ, ਭਾਵੇਂ ਡਾਇਰੈਕਟਰ ਨੇ, ਫਿਲਮ ਰਾਈਟਰ ਨੇ, ਉਹਨਾਂ ਦੇ ਲਈ ਬੜਾ ਸੋਹਣਾ ਪਲੇਟਫਾਰਮ ਹੈ।
ਜਿਨ੍ਹਾਂ ਕੋਲ ਵੱਡੇ ਫਿਲਮ ਫੈਸਟੀਵਲਸ ਦੇ ਵਿੱਚ, ਜਿਹੜੇ ਇੰਟਰਨੈਸ਼ਨਲ ਫਿਲਮ ਫੈਸਟੀਵਲਸ ਨੇ, ਉਹਨਾਂ ਦੇ ਵਿੱਚ ਜਾਣ ਨੂੰ ਨਹੀਂ ਜਿਨ੍ਹਾਂ ਕੋਲ ਮੌਕਾ ਹੈਗਾ, ਉਹ ਸਾਡੇ ਇੱਥੇ ਰੀਜਨਲ ਸਿਨੇਮਾ ਦੇ ਵਿੱਚ, ਰੀਜਨਲ ਜਿਹੜਾ ਹੈ ਸਾਡਾ ਹੈਗਾ ਇਹ ਅਵਾਰਡ ਫੰਕਸ਼ਨ ਦੇ ਵਿੱਚ ਇੱਥੇ ਜਿਹੜਾ ਹੈ ਕਿ ਫਿਲਮਾਂ ਦਾ ਫੈਸਟੀਵਲ ਕਰਵਾਇਆ ਜਾਂਦਾ, ਉਹਦੇ ਵਿੱਚ ਆਪਣੀਆਂ ਫਿਲਮਾਂ ਜਿਹੜੀਆਂ ਹੈਗੀਆਂ ਸ਼ਾਰਟ ਮੂਵੀਜ਼ ਨੇ ਸਬਮਿਟ ਕਰਵਾ ਕੇ ਤੇ ਇੱਥੇ ਉਹਨਾਂ ਨੂੰ ਕੋਈ ਨਾ ਕੋਈ ਫਿਰ ਇਨਾਮ ਦਿੱਤਾ ਜਾਂਦਾ, ਫਸਟ ਪ੍ਰਾਈਜ਼ ਦਿੱਤਾ ਜਾਂਦਾ, ਸੈਕਿੰਡ, ਥਰਡ ਜੋ ਵੀ ਹੈਗਾ, ਤੇ ਸਾਰਿਆਂ ਦੇ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਬਹੁਤ ਚੰਗੀ।
ਗੁਰਨੈਲ ਸਾਜਨ। ਜਲਦੀ ਜਲਦੀ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦਾ ਸਨਮਾਨ ਕਰਦੇ ਹੋਏ।
ਸਭੀ ਜੀ, ਪਹਿਲਾਂ ਤਾਂ ਤੁਹਾਡਾ ਵੀ ਇੱਥੇ ਸਵਾਗਤ ਹੈ ਮੀਡੀਆ ਦਾ। ਸੈਕਿੰਡ ਸਿਨੇ ਲਵਰ ਫੈਸਟੀਵਲ ਜਿਹੜਾ ਇਹ ਹੋਇਆ ਹੈ ਬਠਿੰਡਾ ਦੇ ਵਿੱਚ, ਬਹੁਤ ਹੀ ਅੱਛਾ ਉਪਰਾਲਾ ਸਰਦਾਰ ਜਗਤਾਰ ਸਿੰਘ ਭੰਗੂ ਜੀ, ਦੇਵੀ ਸ਼ਰਮਾ ਜੀ ਔਰ ਭੈਣ ਜੀ ਪੂਜਾ ਸ਼ਰਮਾ ਵੱਲੋਂ, ਔਰ ਕਿੰਨੇ ਸਾਰੇ ਜਿਹੜੇ ਵਧੀਆ ਆਰਟਿਸਟ ਐਕਟਰ ਆ, ਸਾਨੂੰ ਉਹਨਾਂ ਦੇ ਨਾਲ ਮਿਲਾਇਆ ਗਿਆ। ਅਸੀਂ ਤਾਂ ਅਜੇ ਸਿੱਖ ਰਹੇ ਹਾਂ ਕਿ ਐਕਟਿੰਗ ਕੀ ਹੁੰਦੀ ਆ, ਲੇਕਿਨ ਬੜੇ ਬੜੇ ਮਹਾਨ ਹਰਜੀਤ ਵਾਲੀਆ ਜੀ ਵਰਗੇ ਸਾਨੂੰ ਵਧੀਆ ਜਿਹੜੇ ਸੁਪਰਸਟਾਰ ਇੱਥੇ ਵੇਖਣ ਨੂੰ ਮਿਲੇ ਆ। ਔਰ ਇਹ ਬਹੁਤ ਹੀ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਔਰ ਸ਼ਾਰਟ ਮੂਵੀਜ਼ ਜਿੱਥੋਂ ਤੱਕ ਗੱਲ ਆ, ਸ਼ਾਰਟ ਮੂਵੀਜ਼ ਇੱਕ ਬਹੁਤ ਵਧੀਆ ਸਟੈਪ ਆ ਜੂਨੀਅਰ ਆਰਟਿਸਟ ਨੂੰ ਉੱਪਰ ਲੈ ਕੇ ਜਾਣ ਦਾ। ਔਰ ਸ਼ਾਰਟ ਮੂਵੀ ਇੱਕ ਇਹੋ ਜਿਹੀ ਬੇਸਮੈਂਟ ਹੈ ਕਿ ਜਿੱਥੋਂ ਚੱਲ ਕੇ ਕੋਈ ਵੀ ਆਰਟਿਸਟ ਵਧੀਆ ਕੰਮ ਕਰਕੇ ਉਹ ਉੱਪਰਲੇ ਲੈਵਲ ਦੇ ਉੱਤੇ ਹਰ ਫਿਲਮ ਦੇ ਵਿੱਚ ਪਰਫਾਰਮ ਕਰਦਾ। ਅਸੀਂ ਸਰਦਾਰ ਜਗਤਾਰ ਸਿੰਘ ਭੰਗੂ, ਜਿੰਨੀ ਉਹਨਾਂ ਦੀ ਟੀਮ ਆ, ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਸਾਰੀ ਟੀਮ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸੱਚੇ ਪਾਤਸ਼ਾਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਥਰਡ ਸਿਨੇ ਲਵਰ ਫੈਸਟੀਵਲ ਵੀ ਜਿਹੜਾ ਹੋਰ ਬੁਲੰਦੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਵਾਉਣ, ਇਹ ਵੱਡੇ ਸਟੇਡੀਅਮ ਦੇ ਵਿੱਚ। This is our good wish.
ਵਧੀਆ ਲੱਗਾ ਕਿਉਂਕਿ ਦੇਵੀ ਸ਼ਰਮਾ ਔਰ ਆਪਣੇ ਭੰਗੂ ਜੀ, ਇਹਨਾਂ ਸਾਰਿਆਂ ਨੇ ਜੋ ਵੀ ਇੰਨਾ ਸਾਜਿਆ ਔਰ ਬਾਲੀਵੁੱਡ ਦੇ ਸਾਰੇ ਸੁਸ਼ਮਾ ਪ੍ਰਸ਼ਾਂਤ, ਹਰਜੀਤ ਵਾਲੀਆ ਜੀ ਔਰ ਸਾਰੇ ਬਾਲੀਵੁੱਡ ਤੋਂ ਬੜੇ ਬੜੇ ਸਟਾਰ ਆਏ ਹੋਏ ਆ। ਔਰ ਮੈਂ ਵੀ 75 ਤੋਂ ਫਿਲਮ ਲਾਈਨ 'ਚ ਹਾਂ, ਤੁਸੀਂ ਜਾਣਦੇ ਹੋ। ਤੇ ਬੜਾ ਵਧੀਆ ਲੱਗਾ ਕਿਉਂਕਿ ਮੇਰੀ ਤਾਂ ਲਾਈਫ ਦੇ 50 ਸਾਲ ਜਿਹੜੇ ਆ ਸਿਨੇਮਾ ਨੂੰ ਗਏ, ਕਿਉਂਕਿ ਮੈਂ 66 ਸਾਲ ਦੀ ਮੇਰੀ ਉਮਰ ਹੋ ਗਈ ਆ ਔਰ ਬਠਿੰਡਾ 'ਚ ਮੈਂ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਬਣਾਈਆਂ।
ਇਤਿਹਾਸ ਬਣਦਾ ਹੈ ਜਦੋਂ ਕੋਈ ਕਾਲੇ ਕੈਮਰੇ ਅੱਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਦੋਸਤੋ, ਗੱਲ ਇਹ ਹੈ ਵੀ ਜਿਹੜੇ ਅੱਜ ਦਾ ਅਸੀਂ ਸੈਕਿੰਡ ਸੀਜ਼ਨ ਪ੍ਰੋਗਰਾਮ ਕਰਵਾਇਆ ਹੈ, ਇਹ ਸਾਡਾ ਪਿਛਲੇ ਸਾਲ ਦੇ ਪ੍ਰੋਗਰਾਮ ਤੋਂ ਬਾਅਦ ਅਸੀਂ ਪਲਾਨ ਕਰ ਰਹੇ ਸੀ, ਪੂਰਾ ਇੱਕ ਸਾਲ ਹੋ ਗਿਆ ਸੀ ਕਿ ਸਾਡੇ ਗਰੁੱਪ ਦਾ ਨਾਂ ਹੈ ਸਿਨੇ ਲਵਰਸ ਇੰਟਰਨੈਸ਼ਨਲ ਫਿਲਮ ਫੈਸਟੀਵਲ, ਤੇ ਇੰਟਰਨੈਸ਼ਨਲ ਤੋਂ ਹੀ ਸਾਡੇ ਕੋਲ ਫਿਲਮਾਂ ਆਈਆਂ।
ਇਹ ਸਾਊਥ ਅਫਰੀਕਾ ਤੋਂ, ਜ਼ਾਂਬੀਆ ਤੋਂ, ਯੂਕੇ ਤੋਂ ਪਰਮਿੰਦਰ ਧਾਮੀ ਜੀ ਆਏ। ਤਾਂ ਇਸ ਤਰ੍ਹਾਂ ਦਾ ਅਸੀਂ ਇਹਨੂੰ ਅੰਤਰਰਾਸ਼ਟਰੀ ਪੱਧਰ ਤੇ ਲੈ ਕੇ ਗਏ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਨੈਕਸਟ ਈਅਰ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵੀ ਉੱਚੇ ਪੱਧਰ ਤੇ ਲੈ ਕੇ ਜਾਈਏ। ਜਿੰਨੇ ਕਲਾਕਾਰ ਆਉਂਦੇ ਨੇ, ਵੱਧ ਤੋਂ ਵੱਧ ਅਸੀਂ ਸਾਡੇ ਇਲਾਕੇ ਦੇ ਵਿੱਚ ਇਹਨਾਂ ਦੇ ਚਰਨ ਪਵਾਈਏ, ਤਾਂ ਕਿ ਨਵੇਂ ਜਿਹੜੇ ਕੋਈ ਵੀ ਸ਼ਾਰਟ ਫਿਲਮਾਂ ਬਣਾਉਂਦੇ ਆ, ਲੌਂਗ ਫਿਲਮਾਂ ਬਣਾਉਂਦੇ ਆ, ਉਹ ਇਹਨਾਂ ਤੋਂ ਕੋਈ ਸਿੱਖਿਆ ਲੈ ਸਕਣ ਤੇ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਣ।
ਸਰ, ਮੈਂ ਸਾਰੇ ਸਰੋਤਿਆਂ ਦਾ, ਸਾਰੇ ਐਕਟਰਾਂ ਦਾ ਤੇ ਸਾਰੇ ਟੀਮ ਮੈਂਬਰਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਹੀ ਪ੍ਰੋਗਰਾਮ ਨੇਪਰੇ ਚੜ੍ਹਿਆ, ਕਿਉਂਕਿ ਪ੍ਰੋਗਰਾਮ ਬਹੁਤ ਵੱਡਾ ਹੁੰਦਾ, ਇੰਨੇ ਸਾਰੇ ਐਕਟਰ ਨੂੰ ਇਕੱਠੇ ਕਰਨਾ ਬਹੁਤ ਔਖਾ ਹੁੰਦਾ, ਪਰ ਸਾਰੇ ਐਕਟਰ ਨੇ ਬਹੁਤ ਕੋਆਪਰੇਟ ਕੀਤਾ, ਪ੍ਰੈਸ ਨੇ ਬਹੁਤ ਕੀਤਾ, ਸਾਡੀ ਟੀਮ ਨੇ, ਬਾਕੀ ਪਬਲਿਕ ਨੇ ਬਹੁਤ, ਤੇ ਮੈਂ ਸਭ ਦਾ ਧੰਨਵਾਦ ਕਰਦਾ, thank you ਕਹਿਣਾ ਚਾਹੁੰਦਾ।
ਇੱਕ ਕਹਾਵਤ ਹੈ ਨਾ, ਰਾਤਾਂ ਛੋਟੀਆਂ ਤੇ ਯਾਰ ਬਥੇਰੇ।
ਇਹ ਫਿਲਮ ਫੈਸਟੀਵਲ ਦੇ ਵਿੱਚ ਬਹੁਤ ਸਾਰੇ ਆਪਣੇ ਖਾਸ ਮਹਿਮਾਨ ਆਏ, ਸੈਲੀਬ੍ਰਿਟੀਜ਼ ਆਏ, ਬਹੁਤ ਵਧੀਆ ਲੱਗਿਆ ਸਭ ਨੂੰ ਮਿਲ ਕੇ। ਤੇ ਜੋ ਸਟਰਗਲਰ ਵੀ ਇੱਥੇ ਪਹੁੰਚੇ ਆਪਣੀਆਂ ਫਿਲਮਾਂ ਲੈ ਕੇ, ਮੇਰੇ ਵਰਗੇ ਬੰਦੇ ਵੀ, ਤੇ ਉਹਨਾਂ ਨੂੰ ਬੜਾ ਹੌਸਲਾ ਮਿਲਿਆ ਇਸ ਗੱਲ ਨਾਲ ਵੀ ਚਲੋ ਆਹ ਰਸਤਾ ਸਾਡੇ ਕੋਲ ਈਜ਼ੀ ਹੈਗਾ, ਫਿਲਮ ਫੈਸਟੀਵਲ 'ਚ ਫਿਲਮਾਂ ਸਬਮਿਟ ਕਰਾਓ ਤੇ ਇੱਥੇ ਤੁਹਾਨੂੰ ਅਪਰੀਸ਼ੀਏਸ਼ਨ ਮਿਲੇਗਾ, ਤੁਹਾਨੂੰ ਪਤਾ ਲੱਗੇਗਾ ਅੱਗੇ ਤੋਂ ਹੋਰ ਬੈਸਟ ਫਿਲਮਾਂ ਕਿਵੇਂ ਲੈ ਕੇ ਆਈਏ। ਸੋ ਬਹੁਤ ਇੱਦਾਂ ਦੇ ਫਿਲਮ ਫੈਸਟੀਵਲ ਹੁੰਦੇ ਰਹਿਣੇ ਚਾਹੀਦੇ ਨੇ ਤਾਂ ਕਿ ਹਰ ਬੰਦੇ ਨੂੰ ਇੱਕ ਰਾਹ ਮਿਲਦਾ ਰਹੇ ਅੱਗੇ।
ਅਸੀਂ ਇਸ ਸੈਕੰਡ ਜਿਹੜਾ ਫੈਸਟੀਵਲ, ਫਿਲਮ ਫੈਸਟੀਵਲ ਚੱਲ ਰਿਹਾ ਬਠਿੰਡਾ ਦੇ ਵਿੱਚ, ਉਹਦੀਆਂ ਝਲਕੀਆਂ ਵੇਖੀਆਂ ਔਰ ਇਹਦੇ ਨਾਲ ਅਸੀਂ ਹੋਰ ਵੀ ਜਿਹੜਾ ਹੈਗਾ ਫਿਲਮ ਸਟਾਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸ਼ੋਅ ਨੇ, ਬਹੁਤ ਸਾਰੇ ਇੰਟਰਵਿਊ ਨੇ ਜੋ ਕਿ ਮੋਟੀਵੇਸ਼ਨ ਹੁੰਦੇ ਨੇ, ਅਸੀਂ ਉਹ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, ਬਠਿੰਡਾ।